ਗੋਟਾ ਹੁਣ ਵੇਖਣਾ ਵੀ ਨਵੀਂ ਵਾਲਾ, ਪਰ ਨੰਬਰ ਜਾਫੀ ਦਾ, ਨੰਬਰ ਕਹਿੰਦੇ ਜਾਫੀ ਦਾ, ਨੰਬਰ ਸੁਲਤਾਨ ਦੇ ਗੱਭਰੂ ਆਪਣੀ ਟੀਮ ਲਈ ਜੋੜ ਦਿੱਤਾ ਹੈ। ਰੇਡਰ ਦੇ ਲਈ ਭਾਰ ਜ਼ਰੂਰੀ, ਜਾਫੀ ਦੇ ਪੱਕੇ, ਜਾਫੀ ਉਹੀ ਮੰਨੀਦਾ ਹੈ ਜਿਹੜਾ ਉੜਦੀ ਰੇਡ ਨੂੰ ਡੱਕੇ। ਐ ਕਹਿੰਦੇ ਜੱਸੀ ਸੋਹੀ ਵਾਲਾ ਹੈ, ਆਹ ਵੱਡਾ ਕੱਪ ਚੱਲਦਾ ਹੈ, ਨਾਭੇ ਦੀ ਧਰਤੀ ਹੈ, ਆਜ਼ਾਦ ਵੈਲਫੇਅਰ ਸਪੋਰਟਸ ਕਲੱਬ ਆ, ਆਹ ਲੱਗੀਆਂ ਹੋਈਆਂ ਰੌਣਕਾਂ, ਵੇਖਣਾ ਵੀ ਪ੍ਰਦੀਪ
ਆਓ ਪਰ ਚੋਟੀ ਦੀ ਕਬੱਡੀ ਪਾ ਗਿਆ ਮੁੰਡਾ ਵੀ ਲਾ ਕੇ ਜ਼ੋਰ ਬੱਟਾਂ ਨਾਲ, ਅੱਖ ਦੇ ਝੋਕੇ ਨਾਲ ਕਮਾਲ ਜਿਹਾ ਹੋ ਗਿਆ।
ਹੈਲੋ, ਸਾਡੇ ਦਰਮਿਆਨ ਬਹੁਤ ਹੀ ਸਤਿਕਾਰਯੋਗ ਸਰਦਾਰ ਦਲਜੀਤ ਸਿੰਘ।
ਖੇਡ ਦੇ ਮੈਦਾਨ ਦੇ ਵਿੱਚ ਅੱਜ ਨਾਭੇ ਦਾ ਵੱਡਾ ਕਬੱਡੀ ਕੱਪ ਖੇਡਿਆ ਜਾ ਰਿਹਾ ਮੇਰੇ ਮਿੱਤਰੋ। ਲੈ ਵੀ ਦਵਿੰਦਰ ਸਰਪੰਚ ਬਾਈ, ਆਹ ਦੇਖ ਗੱਲਾਂ ਲੱਗੀਆਂ ਹੋਈਆਂ ਟਿਕਾਣੇ। ਆਓ ਕਹਿੰਦੇ ਚੋਟੀ ਦੀ ਕਬੱਡੀ ਹੋ ਰਹੀ ਹੈ। ਆਲ ਓਪਨ ਦੇ ਵਿੱਚ ਸੱਤੇ ਪੱਤਰ ਵਾਲੀਆਂ ਚੋਟੀ ਦੀਆਂ ਟੀਮਾਂ ਤਿਆਰ ਹੋ ਕੇ ਆਈਆਂ ਹੋਈਆਂ ਮੇਰੇ ਮਿੱਤਰੋ। ਗੌਰਵ ਚੀਮਾ ਕੋਚ ਭਰਾ ਪੁੱਜਿਆ ਹੋਇਆ ਹੈ, ਗੁਰੀ ਧਲੇਰ ਵਾਲੇ ਦੇ ਚੋਟੀ ਦੇ ਮੱਲ ਤੇ ਨਾਲ ਹੀ 13 ਦਸੰਬਰ ਤੇ
ਚੱਲਦਾ ਬਾਜੀ ਜਿੱਤਾ ਔਰ ਰਾਜੇ ਖੇਲੇ ਕਰਦੇ ਫਿੱਟਾ, ਲੈ ਕੇ ਨਾਮ ਖਿਡਾਰੀ ਦਾ, ਗਹਿਣਾ ਵਜੋਂ ਮਿੱਤਰਾ ਉਹਦੀ ਜ਼ਿੰਦਗੀ ਸਾਰੀ ਦਾ, ਪਰ ਨੰਬਰ ਲਾਈਨ ਕਹਿੰਦੇ ਲਹੂ ਝੋਲੀ ਹੈ। ਅਗਲੀ ਕਬੱਡੀ।
ਆਹ ਮੁੰਡਾ ਦਤਾਲ ਵਾਲਾ ਆ ਗਿਆ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਦਤਾਲ ਵਾਲਾ ਗੱਭਰੂ ਕਹਿੰਦੇ ਕਬੱਡੀ ਪਾ ਰਿਹਾ ਹੈ। ਸਾਹਮਣੇ ਚਾਰ ਖਿਡਾਰੀ ਹੈ ਤੇ ਆਹ ਧੂਰ ਕੋਟੀਆ ਮੇਰੇ ਮਿੱਤਰੋ, ਕਹਿੰਦੇ ਬੱਬਾ ਬੱਲੇ ਬੱਲੇ ਕਰਵਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਲਗਾਤਾਰ ਮੁੰਡਾ ਜੱਫੇ ਲਾ ਰਿਹਾ ਹੈ ਵੀ ਕਰਦਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ। ਆਹ ਗੱਲ ਰਾਜੇ ਖੇਲੇ ਦੀ, ਸਿੱਧੀ ਧੂ ਕਾਲਜੇ ਪਾਉਂਦੀ। ਆਹ ਗੱਲ ਰਾਜੇ ਖੇਲੇ ਦੀ। ਪਹਿਲੇ ਸੈਮੀ ਦੀਆਂ ਟੀਮਾਂ ਉਠਾ ਰਿਹਾ ਸੱਦ ਲਾ ਮੈਦਾਨ 'ਚ।
ਪਹਿਲਾ ਸੈਮੀ ਗੋਬਿੰਦਗੜ੍ਹ ਖੋਖਰ ਤੇ ਅੰਚਲ ਦੀਆਂ ਟੀਮਾਂ ਖੇਡ ਮੈਦਾਨ ਵਿੱਚ ਆਉਣਗੀਆਂ। ਔਰ ਸਾਹਮਣੇ
ਉਹ ਦੇਖ, ਦੇਖ ਰਹੇ ਹੋ?
ਹਾਂ, ਧੰਨਵਾਦ ਹੈ ਮੈਡੀਕਲ ਦੀਆਂ ਸੇਵਾਵਾਂ ਸਾਡੇ ਫੌਜੀ ਡਾਕਟਰ ਸਾਹਿਬ ਦਾ ਧੰਨਵਾਦ ਹੈ। ਹਰਪ੍ਰੀਤ ਸਿੰਘ ਜੀ ਢੀਂਡਸਾ ਫਾਰਮੇਸੀ ਅਫਸਰ ਔਰ ਸਰਦਾਰ ਮੇਹਰ ਸਿੰਘ ਜੀ ਐਕਸ ਜ਼ਿਲ੍ਹਾ ਫਾਰਮੇਸੀ ਅਫਸਰ ਦੇ ਨਾਲ ਇੰਦਰਜੀਤ ਸਿੰਘ ਜੀ ਐਨਜੀਓ ਤੇ ਨਾਲ ਸ੍ਰੀ ਰਕੇਸ਼ ਜੀ ਔਰ ਸਾਡੇ ਸਾਰੇ ਸਟਾਫ ਦੇ ਯੋਗ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ ਲਾਡੀ ਜੀ।
ਮਿਹਰਬਾਨ ਬਾਜਵਾ ਜੀ, ਮਨੀ ਖੱਟੜਾ, ਪਰਮਿੰਦਰ ਸਿੰਘ ਜੀ, ਹਰਦਮ ਸਿੰਘ ਜੀ ਗਰੇਵਾਲ ਸਾਹਿਬ ਜੀ ਆਇਆਂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਉਹਦੇ ਬਣੀ ਹੈ ਸਾਡਾ ਵੀਰ ਬੜੀ ਢੋਲ ਕਹਿੰਦਾ ਹੈ ਵੀ ਅਗਲੇ ਸੈਮੀ ਲਈ ਔਰ ਸਾਡੇ ਵੀਰ ਜਿਹੜੇ ਖੇਡ ਮੈਦਾਨ ਵਿੱਚ ਪੁੱਜਣਗੇ ਕ੍ਰਿਸ਼ਨ ਰੰਧੇਸਾ ਤੇ ਨਾਲ ਅਮਰੀਕ।
ਲੈ ਜੀ, ਪ੍ਰਵੀਨ ਦੀ ਕਬੱਡੀ ਪੈ ਗਈ ਹੈ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਪ੍ਰਵੀਨ ਦੀ ਕਬੱਡੀ ਪਈ ਹੈ, ਸਾਹਮਣੇ ਚਾਰ ਹੈ। ਪਰਲੀ ਕੰਨੀ ਤੇ ਜੀਵਨ ਲੱਗਿਆ ਹੋਇਆ ਹੈ, ਔਰਲੀ ਕੰਨੀ ਤੇ ਛੋਟਾ ਜੱਗੂ ਮੇਰੇ ਮਿੱਤਰੋ। ਆਹ ਦੁਨੀਆ ਰੈਂਬੋ ਕਹਿੰਦੀ ਹੈ, ਦੋਨਾਂ ਦੇ ਵਿੱਚੋਂ ਕੌਣ ਆ? ਛੋਟਾ ਜੱਗੂ ਹੈ, ਪਰ ਪੁਆਇੰਟ ਪ੍ਰਵੀਨ ਆਪਣੀ ਟੀਮ ਦੇ ਹਿੱਸੇ ਦੇ ਅੰਦਰ ਜੋੜਦਾ ਹੋਇਆ ਮੇਰੇ ਮਿੱਤਰੋ। ਲੈ ਵੀ ਪਾ ਵੀ ਸੋਹਣਿਆ ਕਬੱਡੀ ਕੁਠਾਲੇ ਵਾਲਿਆ। ਇਧਰ ਕੇਲੋ ਵਾਲਾ ਕਹਿੰਦੇ ਹਨੀ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਆਹ ਚੋਟੀ ਦੀ ਕਬੱਡੀ, ਸਾਹਮਣੇ ਤਿੰਨ ਖੜੇ ਐ, ਅੰਚਲ ਦੀ ਧਰਤੀ ਹੈ। ਪਰਿੰਦਰ ਪਹਾੜਪੁਰੀਆ ਕਹਿੰਦਾ ਮੁੰਡੇ ਅੰਚਲ ਵਾਲੇ ਆਪਣੇ ਮਿੱਤਰ ਐ। ਆਹ ਗੱਲਾਂ ਟਿਕਾਣੇ ਆ ਮੇਰੇ ਮਿੱਤਰੋ। ਪਈ ਹੋਈ ਕਬੱਡੀ, ਕੇਲੋ ਪਿੰਡ ਦਾ ਹਨੀ, ਹਨੀ, ਹਨੀ ਮੇਰੇ ਮਿੱਤਰੋ। ਆਹ ਮਾਂ ਖੇਡ ਕਬੱਡੀ ਦਾ ਚੋਟੀ ਦਾ ਧਾਵੀ ਬਣ ਗਿਆ ਅੱਜ ਦੇ ਸਮੇਂ ਦਾ। ਇਹ ਕੇਲੋ ਪਿੰਡ ਦਾ ਹਨੀ ਹੈ, ਇਹ ਮਲੇਰਕੋਟਲੇ ਇਲਾਕੇ ਦਾ ਮੇਰੇ ਮਿੱਤਰੋ। ਬਾਈ ਜੀ ਕਤਰਾ,
ਰੇਡ ਪਾਉਣ ਲਈ ਕਦੇ ਵਧਿਆ ਹੋਇਆ ਹੈ। ਹੁਣ ਕੌਣ ਲੱਗੇ ਜੱਫਾ? ਬੱਲੇ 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 ਬੱਲੇ, ਆ ਕਬੱਡੀ ਕਬੱਡੀ, ਪਰ ਨੰਬਰ ਹਨੀ ਆਪਣੀ ਟੀਮ ਲਈ ਜੋੜ ਰਿਹਾ।
ਸੁਖਦੇਵ ਸਿੰਘ ਵਿਰਕ ਨੂੰ ਜੀ ਦੇ ਮਿੱਤਰ ਗੁਰਜੰਟ ਸਿੰਘ ਵਿਰਕ ਨੂੰ ਜੀ ਬਹੁਤ ਬਹੁਤ ਧੰਨਵਾਦ ਹੈ ਜੀ। ਕਲੱਬ ਨੂੰ ਮਾਲੀ ਮਦਦ ਭੇਜਦੇ ਆ 2000 ਰੁਪਏ ਦੀ ਮਾਲੀ ਮਦਦ ਗੁਰਜੰਟ ਸਿੰਘ ਵਿਰਕ ਨੂੰ ਜੀ ਵੱਲੋਂ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ। ਇੱਧਰ ਕਬੱਡੀ ਪ੍ਰਵੀਨ ਨੇ ਪਾ ਦਿੱਤੀ ਹੈ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਉਧਰੋਂ ਸਰਾਜ ਸਾਡਾ ਵੀਰ ਕਹਿੰਦੇ ਖਣੌਰੀ ਵਾਲਾ, ਤੇ ਅੱਜ ਕੱਲ ਨਾਭੇ ਦੇ ਵਿੱਚ ਰਹਿੰਦਾ, ਉਹ ਵੀ ਉਚੇਚੇ ਤੌਰ ਤੇ ਪੁੱਜਿਆ ਹੋਇਆ। ਅਵਤਾਰ ਭੈਣੀ ਕਲਾਂ ਵਾਲਾ ਬੈਠਾ, ਤੱਕਦਾ ਵੀ ਮੇਲਾ ਨਜ਼ਾਰਾ ਮੇਰੇ ਮਿੱਤਰੋ। ਆ ਛੋਟਾ ਜੱਗੂ ਹੈ, ਪਰ ਪੁਆਇੰਟ ਪ੍ਰਵੀਨ ਆਪਣੀ ਟੀਮ ਦੇ ਹਿੱਸੇ ਦੇ ਅੰਦਰ ਜੋੜਦਾ ਹੋਇਆ ਮੇਰੇ ਮਿੱਤਰੋ। ਲੈ ਵੀ ਕੁਠਾਲੇ ਵਾਲਿਆ, ਲੱਭੀ ਰੱਤਾ ਥੇ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ।
ਆਓ ਸਾਹਮਣੇ ਲੱਭੀ ਗਏ ਰੱਤਾ ਥੇ ਦੀ ਧਰਤੀ ਦਾ। ਇਧਰਲੇ ਪਾਸੇ ਵੇਖਦਾ ਵੀ ਮੁੰਡਾ ਲਾਊ ਜੱਫਾ, ਕਰੂ ਕਮਾਲ, ਲੱਗਦਾ ਚੋਰ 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 ਮੇਰੇ ਮਿੱਤਰੋ ਦੇ ਖਿਡਾਰੀਆਂ ਦੇ ਵਿਚਕਾਰ। ਬਾਹ ਮੁੰਡਿਆ, ਬਾਹ ਗੱਭਰੂ ਹੈ। ਆਓ ਲੱਗ ਗਿਆ ਚੋਰ।
ਸਿਰਾ ਉਹ ਗੱਭਰੂਆ ਵੀ, ਸਿਰਾ ਉਹ ਗੱਭਰੂਆ, ਪੁਆਇੰਟ ਜੱਫਾ ਲਾ ਕੇ ਮੁੰਡੇ ਗੁਰਸੇਵਕ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ।
ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਚਰਨ ਸਿੰਘ ਜੀ ਮਲਕੀਤ ਐਗਰੋਟੈਕ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਭਰਾ ਸਰਦਾਰ ਮਲਕੀਤ ਸਿੰਘ ਜੀ ਮਲਕੀਤ ਐਗਰੋਟੈਕ ਪਹੁੰਚੇ ਨੇ, ਕਿਉਂਕਿ ਸਰਦਾਰ ਚਰਨ ਸਿੰਘ ਜੀ ਇਸ ਕਲੱਬ ਦੇ ਕਬੱਡੀ ਕੱਪ ਦੇ ਮੁੱਖ ਸਰਪ੍ਰਸਤ ਨੇ। ਤੇ ਇਸ ਤੋਂ ਇਲਾਵਾ ਤੁਸੀਂ ਦੇਖ ਰਹੇ ਹੋ ਕਿ ਆਪਣੇ ਇਲਾਕੇ ਦੇ ਵਿੱਚ ਕਿਵੇਂ ਵੱਧ ਚੜ੍ਹ ਕੇ ਉਹ ਕੰਮ ਕਰ ਰਹੇ ਨੇ ਤੇ ਇੱਕ ਭਾਦਸੋਂ ਰੋਡ ਦੇ ਉੱਪਰ ਜਿਹੜਾ ਵਿਸ਼ਵਕਰਮਾ ਭਵਨ ਬਣ ਰਿਹਾ, ਉਹ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਸਾਡੇ ਸਰਦਾਰ ਚਰਨ ਸਿੰਘ ਜੀ ਅੰਕਲ ਜੀ ਉਹਨਾਂ ਦੀ ਜਿਹੜੀ ਕਮੇਟੀ ਆ ਬਣਾ ਰਹੀ ਆ, ਕਿਉਂਕਿ ਇੱਕ ਬੰਦੇ ਕੋਲ ਹੌਸਲਾ ਹੁੰਦਾ। ਅੰਕਲ ਜੀ ਇੰਨੇ ਹੌਸਲੇ ਨੇ ਕਿ ਹਰ ਇੱਕ ਦੇ ਕਿਤੇ ਕਿਸੇ ਨੂੰ ਲੋੜ ਹੋਵੇ ਇਲਾਕੇ ਦੇ ਵਿੱਚ, ਕਹਿੰਦੇ ਵੀ ਉਹਨਾਂ ਨੇ ਪਾਸਾ ਨਹੀਂ ਵੱਟਿਆ ਤੇ ਮੋਹਰੀ ਹੋ ਕੇ ਇਲਾਕੇ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਅਸੀਂ ਇਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਨੂੰ ਆਖਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਉਹਨਾਂ ਨੇ ਅੱਜ ਦੇ ਜਿਹੜੇ ਆਲ ਓਪਨ ਦੇ ਮੈਚ ਸ਼ੁਰੂ ਹੋਣੇ ਆ, ਉਹਨਾਂ ਦਾ ਉਦਘਾਟਨ ਕਰਨਾ ਦੋਨੇ ਭਰਾਵਾਂ ਨੇ ਤੇ ਨਾਲ ਬਾਬਾ ਦਾਰਾ ਸਿੰਘ ਜੀ ਪਹੁੰਚੇ ਹੋਏ ਨੇ। ਮਾਂ ਬਾਬਾ ਜੀ ਮੌਸਮ ਖਰਾਬ ਹੋ ਗਿਆ, ਉਹ ਕਹਿੰਦੇ ਪੁੱਤਰਾ ਫਿਕਰ ਨਾ ਕਰ, ਮੌਸਮ ਨੇ ਸਭ ਠੀਕ ਹੋ ਜਾਣਾ। ਅੱਜ ਉਹਨਾਂ ਦਾ ਵੀ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਨੂੰ ਹਮੇਸ਼ਾ ਆਸ਼ੀਰਵਾਦ ਦਿੱਤਾ। ਧੰਨਵਾਦ।
ਇੱਕ ਤਾੜੀ ਮਾਰ ਦਿਓ ਜ਼ੋਰਦਾਰ ਜੀ ਸਰਦਾਰ ਚਰਨ ਸਿੰਘ ਜੀ ਤੇ ਸਰਦਾਰ ਮਲਕੀਤ ਸਿੰਘ ਜੀ, ਮਲਕੀਤ ਐਗਰੋਟੈਕ ਨਾਭੇ ਵਾਲੇ, ਬੜੀਆਂ ਹੀ ਪਿਆਰੀਆਂ ਸ਼ਖਸੀਅਤਾਂ, ਮੁੱਖ ਸਰਪ੍ਰਸਤ।
ਨਹੀਂ ਤਾਂ ਕਹਿੰਦੇ ਆ ਕੋਈ ਮੁੰਡਾ ਜੀ ਅੰਗਰੇਜ਼ੀ ਪੜ੍ਹਦਾ, ਕੋਈ ਹਿੰਦੀ ਪੜ੍ਹਦਾ, ਕੋਈ ਰਾਜਨੀਤੀ ਪੜ੍ਹਦਾ, ਕੋਈ ਸਾਇੰਸ ਪੜ੍ਹਦਾ, ਇੰਜੀਨੀਅਰ ਬਣਦਾ। ਉਹਨਾਂ ਨੇ ਸਪੋਰਟਸ ਨੂੰ, ਜਿਹੜਾ ਬੱਚਾ ਖੇਡਦਾ ਉਹ ਬਾਕੀ ਚੀਜ਼ਾਂ ਘੱਟ ਪੜ੍ਹ ਸਕਦਾ, ਉਹਨਾਂ ਨੇ ਸਪੋਰਟਸ ਨੂੰ ਇੱਕ ਸਬਜੈਕਟ ਬਣਾਤਾ ਵੀ ਇਹ ਸਪੋਰਟਸ ਪੜ੍ਹਦਾ ਜੀ। ਸੋ ਅਸੀਂ ਵੀ ਪੰਜਾਬ ਦੇ ਵਿੱਚ ਇਹ ਵਾਲਾ ਉਪਰਾਲਾ ਲੈ ਕੇ ਆਵਾਂਗੇ। ਜਿਹੜਾ ਬੱਚਾ ਗੇਮ ਖੇਡਦਾ ਉਹਦਾ ਕੰਮ ਸਿਰਫ ਤੇ ਸਿਰਫ ਗੇਮ ਖੇਡ ਕੇ ਉਹਦੇ 'ਚ ਵਧੀਆ ਕਰਕੇ ਦੇਸ਼ ਵਾਸਤੇ ਇਨਾਮ ਜਿੱਤ ਕੇ ਲੈ ਕੇ ਆਉਣਾ। ਔਰ ਹਾਕੀ ਦੇ ਵਿੱਚ ਅਸੀਂ ਕੀਤਾ, ਮੈਂ ਉਮੀਦ ਕਰਦਾ ਕਿ ਬਾਕੀ ਸਾਰਿਆਂ ਦੇ ਵਿੱਚ ਵੀ, ਓਲੰਪਿਕ ਦੇ ਵਿੱਚ ਸਾਡੇ ਪਲੇਅਰ ਹੁੰਦੇ ਆ, ਹਾਕੀ ਦੇ ਵਿੱਚ ਵੀ, ਕਬੱਡੀ ਦੇ ਵਿੱਚ ਵੀ, ਬਾਕੀ ਦੀਆਂ ਗੇਮਾਂ ਦੇ ਵਿੱਚ ਵੀ ਸਾਡੇ ਬੱਚੇ ਮੈਡਲ ਲੈ ਕੇ ਆਉਣਗੇ। ਉਹਨਾਂ ਵਾਸਤੇ ਸਾਰੀਆਂ ਸਹੂਲਤਾਂ ਅਸੀਂ ਉਹਨਾਂ ਨੂੰ ਦਿਆਂਗੇ। ਇੱਕ ਵਾਰੀ ਫਿਰ ਤੁਹਾਨੂੰ ਨਾਭੇ ਵਾਲਿਆਂ ਨੂੰ ਸਾਰਿਆਂ ਨੂੰ, ਜਿਹੜੇ ਕੰਬਾਈਨ ਵਾਲੇ ਬਹੁਤ ਬੈਠੇ ਆ ਇੱਥੇ ਜੀ, ਇਹ ਸਪਾਂਸਰ ਕਰਦੇ ਆ, ਬਹੁਤ ਸਾਰੇ NRI ਬੈਠੇ ਹੋਏ ਆ ਜੀ, ਜਿਹੜੇ ਪਿੰਡਾਂ ਦੇ ਯੂਥ ਕਲੱਬ ਬੈਠੇ ਹੋਏ ਆ, ਮੈਂ ਇਹਨਾਂ ਸਾਰਿਆਂ ਨੂੰ ਵਧਾਈ ਵੀ ਦਿੰਦਾ, ਇਹਨਾਂ ਦਾ ਧੰਨਵਾਦ ਵੀ ਕਰਦਾ। ਬੱਚਿਆਂ ਨੂੰ ਇਸ ਤਰ੍ਹਾਂ ਹੀ ਤੁਸੀਂ ਹੌਸਲਾ ਅਫਜ਼ਾਈ ਕਰਦੇ ਰਹੀਓ। ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਜਿਹੜਾ ਹੈਗਾ ਉਹ ਰੰਗਲਾ ਪੰਜਾਬ ਬਣਾਵਾਂਗੇ। ਮਾਨ ਸਾਹਿਬ ਨੇ ਜੋ ਸੋਚਿਆ ਉਹੋ ਜਿਹਾ ਰੰਗਲਾ ਪੰਜਾਬ ਬਣਾਵਾਂਗੇ। ਬਹੁਤ ਬਹੁਤ ਧੰਨਵਾਦ ਜੀ।
ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਕਿ ਅਸੀਂ ਕੁਝ ਸਨਮਾਨ ਕਰਨੇ ਨੇ, ਜਿਨ੍ਹਾਂ ਦੇ ਵਿੱਚ ਮੈਂ ਸਾਡੇ ਅੰਕਲ ਜੀ ਨੂੰ ਬੇਨਤੀ ਕਰਦਾ, ਚਰਨ ਸਿੰਘ ਜੀ ਨੂੰ, ਉਹ ਵੀ ਨਾਲ ਹੋਣਗੇ। ਤੇ ਸਾਡੇ ਗੁਰਮੇਲ ਸਿੰਘ ਜੀ ਗੁਰਦਿਆਲ ਕੰਬਾਈਨ ਤੋਂ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ, ਉਹਨਾਂ ਨੂੰ ਬੇਨਤੀ ਕਰਾਂਗਾ ਉਹ ਵੀ ਆਪਣਾ ਸਨਮਾਨ ਲੈਣਗੇ। ਇਸੇ ਹੀ ਤਰ੍ਹਾਂ ਰਜੇਸ਼ ਢੀਂਗਰਾ ਜੀ ਜਿਹੜੇ ਸਾਡੇ ਕਲੱਬ ਦੇ ਮੁੱਖ ਸਰਪ੍ਰਸਤ ਨੇ, ਉਹ ਵੀ ਆਪਣਾ ਸਨਮਾਨ ਲੈਣਗੇ। ਲਖਵਿੰਦਰ ਸਿੰਘ ਜੀ, ਆਪਣੇ ਲਖਵਿੰਦਰ ਸਿੰਘ ਜੀ ਗਹੀਰ ਕੰਬਾਈਨ ਤੋਂ, ਉਹ ਵੀ ਸਲਾਹਕਾਰ ਨੇ, ਉਹਨਾਂ ਨੂੰ ਬੇਨਤੀ ਕਰਾਂਗਾ ਉਹ ਵੀ ਆਪਣਾ ਸਨਮਾਨ ਲੈਣਗੇ। ਤੇ ਨਾਲ ਹੀ ਕਰਤਾਰ ਕੰਬਾਈਨ ਤੋਂ ਪਹੁੰਚੇ ਨੇ ਸਾਡੇ ਨਿਰਮਲ ਸਿੰਘ ਧਾਲੀਵਾਲ ਜੀ, ਉਹ ਵੀ ਆਪਣਾ ਸਨਮਾਨ ਲੈਣਗੇ। ਸਾਡੇ ਜਸਵੀਰ ਸਿੰਘ ਗਾਂਧੀ ਜੀ, ਉਹ ਵੀ ਆਪਣਾ ਸਨਮਾਨ ਲੈਣਗੇ ਜੀ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਵੱਡੇ ਮਾਣ ਸਨਮਾਨ ਦਿੱਤੇ।
ਸਾਡੇ ਵਿਚਕਾਰ ਅਮਰੀਕ ਸਿੰਘ ਜੀ ਬਬਲੂ, ਗੁਰਦਿਆਲ ਕੰਬਾਈਨ ਨਾਭਾ ਤੋਂ ਅਮਰੀਕ ਸਿੰਘ ਬਬਲੂ ਕਾਲਾ ਖੋ ਪਹੁੰਚੇ ਨੇ। ਜੀ ਆਇਆਂ ਜੀ, ਬਹੁਤ ਬਹੁਤ ਧੰਨਵਾਦ। ਗੋਬਿੰਦਪੁਰੇ ਤੋਂ ਗ੍ਰਾਮ ਪੰਚਾਇਤ ਪਹੁੰਚੀ ਹੈ, ਧੰਨਵਾਦ। ਸਾਡੇ ਅਮਨਦੀਪ
ਸਿੰਘ ਜੀ, ਸਰਦਾਰ ਮਲਕੀਤ ਸਿੰਘ ਜੀ, ਮਲਕੀਤ ਐਗਰੋਟੈਕ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਹੈ, ਮੁੱਖ ਸਰਪ੍ਰਸਤ ਹੈ।
ਹੈਪੀ ਮੇਰੇ ਵੀਰੋ, ਹੈਪੀ ਭਾਈਰ ਕੋਸ਼ਿਸ਼ ਕਰਦਾ ਹੈ, ਪਰ ਸੈਣੀ ਸਪਾਰ ਪਿੰਡ ਦਾ ਨੌਜਵਾਨ ਗੱਭਰੂ ਆਪਣੀ ਟੀਮ ਦੇ ਵਾਸਤੇ ਇੱਕ ਲੱਖਾਂ ਦਾ ਨੰਬਰ ਜੋੜ ਚੁੱਕਾ। ਅਗਲੀ ਕਬੱਡੀ ਆ ਨੌਜਵਾਨ ਕਹਿੰਦੇ ਅਮਰਤ ਤੁੰਬੜ ਭਰਦੀ ਧਰਤੀ ਦਾ। ਅਮਰਤ ਮੇਰੇ ਵੀਰੋ ਤੁੰਬੜ ਭਰਦੀ ਧਰਤੀ ਦਾ ਰੇਡ ਪਾਉਣ ਲਈ ਤਿਆਰ ਹੈ, ਮਨੀ ਤਿਆਰ ਹੈ। ਹੁਣ ਵੇਖ ਲਓ ਵੀ ਫਾਨਾ ਤਿਆਰ ਹੈ। ਹੁਣ ਚਾਰਾਂ ਵਿੱਚੋਂ ਕੌਣ ਲਾਗੇ ਜਫਾ ਬੱਲੇ ਬੱਲੇ ਕਰਵਾਵੇਗਾ, ਪਰ ਨੌਜਵਾਨ ਅਮਰਤ ਦਾ ਇੱਕ ਲੱਖਾਂ ਦਾ ਨੰਬਰ ਜੋੜ ਗਿਆ ਮੇਰੇ ਵੀਰੋ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਰਾਜਵਿੰਦਰ ਸਿੰਘ ਰਾਜੂ ਦਲੱਦੀ ਤੇ ਜਸ ਬੋਟਰ ਜੀ ਦਾ, ਜਿਨ੍ਹਾਂ ਨੇ 11,000 ਰੁਪਏ ਦੀ ਮਾਲੀ ਮਦਦ ਕਲੱਬ ਨੂੰ ਭੇਜੀ ਆ ਜੀ। ਰਾਜਵਿੰਦਰ ਸਿੰਘ ਰਾਜੂ ਦਲੱਦੀ ਅਤੇ ਜਸ ਬੋਟਰ ਜੀ, ਜਿਨ੍ਹਾਂ ਨੇ 11,000
ਲਓ ਬਲਵੀਰ ਸਿੰਘ ਜੀ ਵੱਲੋਂ ਆ ਕਬੱਡੀ ਮੇਰੇ ਮਿੱਤਰੋ, ਰੁਪਈਏ 500 ਦੀ ਪੈ ਰਹੀ ਹੈ। ਪੱਟੀਆਂ ਵਾਲਾ ਜੱਜ ਆਓ ਖੇਡ ਮੈਦਾਨ 'ਚ ਕਬੱਡੀ ਪਾ ਰਿਹਾ ਹੈ। ਸਵਰਗਵਾਸੀ ਜੱਸੇ ਦੀ ਕਬੱਡੀ ਦਾ ਵਾਰਸ ਤੇ ਪੁਆਇੰਟ ਜਾਫੀ ਆਪਣੀ ਟੀਮ ਦੇ ਹਿੱਸੇ ਜੁੜ ਗਿਆ ਹੈ। ਆ 500 ਰੁਪਇਆ ਮੇਰੇ ਕੋਲ ਪ੍ਰਾਪਤ ਕਰ ਲਿਆ ਜੀ, ਬਹੁਤ ਬਹੁਤ ਧੰਨਵਾਦ। ਲੈ ਵੀ ਪਠਾਲੇ ਵਾਲਾ ਚੱਕ ਮੈਕ ਦੇ ਸ਼ੇਰ ਕਹਾਣੀ।
ਹੁਣ ਬਸ ਪਿਆਰ ਦੇ ਯੋਗ ਨੇ ਸਾਡੇ ਵੀਰ ਆ ਹਰਦੀਪ ਲਾਡੀ ਜੀ ਐਸ ਕਮੈਨ ਵਾਲੇ, ਕਹਿੰਦੇ ਵੱਡਾ ਪਿਆਰ ਆ ਬਈ ਸਵਰਨ ਸੰਧੂ ਹੋਣਾਂ ਦੇ ਨਾਲ, ਪਰ ਵੇਖਦਾ ਵੀ ਅੰਦਰ ਲੱਗਦਾ ਜ਼ੋਰ ਮੇਰੇ ਵੀਰੋ ਦੋਨੋਂ ਖਿਡਾਰੀਆਂ ਦੇ ਵਿਚਕਾਰ। ਬੱਲੇ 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 ਬੱਲੇ। ਹੁਣ ਵੇਖਦਾ ਵੀ ਨੌਜਵਾਨ ਲੱਗਦਾ ਜ਼ੋਰ ਆ ਬਾਲ ਗੱਭਰੂ ਹੈ।
ਕਰਦਾ ਕਹਿਰ ਜੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ,
ਗੱਲ ਰਾਜੇ ਖੇਲੇ ਦੀ
ਸਿੱਧੀ ਧੂ ਕਾਲਜੇ ਪਾਉਂਦੀ। ਉਧਰ ਏਐਸ ਕੰਬਾਈਨ ਤੋਂ ਸਰਦਾਰ ਹਰਪਾਲ ਸਿੰਘ ਜੀ ਲਾਡੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਕਰਤਾਰ ਕੰਬਾਈਨ ਤੋਂ ਨਿਰਮਲ ਸਿੰਘ ਜੀ, ਮਨਪ੍ਰੀਤ ਸਿੰਘ ਜੀ ਲੋਟੇ ਸਾਹਿਬ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।
ਉਧਰ ਸਵਰਨ ਸੰਧੂ, ਲੱਕੀ ਸੰਧੂ ਤੇ ਡੈਡੀ ਜੀ ਸਾਡੇ ਵੀਰ ਵਿਸ਼ੇਸ਼ ਤੌਰ ਤੇ ਪੁੱਜੇ, ਬਹੁਤ ਬਹੁਤ ਧੰਨਵਾਦ। ਪਰ ਨੰਬਰ ਇਸੇ ਲਈ ਕਹਿੰਦੇ ਨੌਜਵਾਨ ਗੱਭਰੂ ਆਪਣੀ ਟੀਮ ਦੇ ਵਾਸਤੇ ਜੋੜ ਗਿਆ। ਅਮਰਤ ਆ ਗਿਆ ਮੇਰੇ ਵੀਰੋ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਵਿੱਚ। ਨੌਜਵਾਨ ਕਹਿੰਦੇ ਪਹੁੰਚਿਆ ਹੋਇਆ ਹੈ, ਬਗਾ ਠੇਕੇਦਾਰ ਪਹੁੰਚਿਆ ਹੋਇਆ ਹੈ, ਉਹਦਾ ਵੀ ਧੰਨਵਾਦ ਹੈ। ਆਹ ਸਾਹਮਣੇ ਕਬੱਡੀ ਪੈ ਗਈ ਹੈ। ਹੁਣ ਚਾਰ ਤਿਆਰ ਨੇ, ਚਾਰਾਂ ਵਿੱਚੋਂ ਕੌਣ ਮੇਰੇ ਮਿੱਤਰੋ ਇਸ ਵੇਲੇ ਕਹਿੰਦੇ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਾਫੀ ਲਾਗੇ ਜੱਫਾ ਬੱਲੇ ਬੱਲੇ ਕਰਵਾਊਗਾ। ਆਹ ਕਰਦਾ ਕੋਸ਼ਿਸ਼ ਪਰ ਅਮਰਤਾ ਗੁਰਦਾਸਪੁਰ ਲੈਂਡ ਤੇ ਨਾਨਕਸਰ।
ਇਹ ਗਗਨ ਆ ਮੇਰੇ ਮਿੱਤਰੋ, ਖੇਡ ਮੈਦਾਨ ਦੇ ਵਿੱਚ ਟੌਪ ਦਾ ਜੱਫਾ ਲਾ ਕੇ।
ਜਾਫੀ ਚਾਰ ਚਾਰਾਂ ਵਿੱਚੋਂ ਵੇਖਦਾ ਵੀ ਨੌਜਵਾਨ ਕਰਦਾ ਕੋਸ਼ਿਸ਼ ਆ, ਪਰ ਨੰਬਰ ਇਸ ਵੇਲੇ ਕਹਿੰਦੇ ਰੇਡਰ ਆਪਣੀ ਟੀਮ ਲਈ ਜੁੜ ਗਿਆ ਹੈ। ਮੇਰੀ ਬੇਨਤੀ ਹੈ ਗੁਰਦਾਸਪੁਰ ਲੈਣਾ ਤੇ ਨਾਨਕਸਰ ਗੁਰਦਾਸਪੁਰ ਦੀਆਂ। ਬੱਲੇ ਬੱਲੇ ਬੱਲੇ, ਕਮਾਲ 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 ਕਮਾਲ।
ਤੇ ਫਾਈਨਲ ਧਾਵੀ ਜੁੜ ਗਿਆ। ਉਧਰ ਸਰਦਾਰ ਗੁਰਪ੍ਰੀਤ ਸਿੰਘ ਜੀ ਜੀਐਸ ਜੈਕਾ ਵਾਲੇ ਭਰਾ ਸਾਡੇ, ਜਿਨ੍ਹਾਂ ਵੱਲੋਂ 21,000 ਰੁਪਏ ਦਾ ਵੱਡਾ ਯੋਗਦਾਨ ਪੁੱਜਦਾ ਹੋਇਆ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਦਤਾਲ ਵਾਲੇ ਮੇਰੇ ਮਿੱਤਰੋ, ਪਿੰਡੂ ਦੀ ਪਈ ਹੋਈ ਕਬੱਡੀ ਹੈ ਖੇਡ ਦੇ ਮੈਦਾਨ ਦੇ ਵਿੱਚ। ਅੱਜ ਜੱਸੀ ਬਾਈ ਦਾ ਮੇਲਾ ਚੱਲਦਾ ਹੈ, ਸੋਹੀਆਂ ਵਾਲੇ ਪਿੰਡ ਵਾਲੇ ਦਾ।
ਲਓ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਵਿੱਚ ਆ। ਅਗਲੀ ਰੇਡ ਕਹਿੰਦੇ ਨੌਜਵਾਨ, ਪਰ ਚਾਰਾਂ ਵਿੱਚੋਂ ਵੇਖਦਾ ਵੀ ਮੁੱਠੀ ਪਾਉਣ ਦੀ ਐਨ ਕੋਸ਼ਿਸ਼ ਕਰਦਾ ਹੈ, ਪਰ ਨੰਬਰ ਰੇਡਰ ਦੇ ਵਾਸਤੇ ਜੁੜ ਗਿਆ ਹੈ। ਖੇਡ ਪੰਜਾਬੀਆਂ ਦੀ, ਰੱਖਣੀ ਚਾਹੁੰਦੇ ਨੇ ਚਮਕਾ ਕੇ, ਸਿੰਘ ਫਸ ਕੇ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ।
ਆਓ ਮਿੱਤਰਾ ਬਹਿ ਜਾ ਗੋਡੀ ਲਾ ਕੇ, ਅੱਜ ਸਿੰਘ ਫਸੇ ਹੋਏ ਆ। ਨਾਭੇ ਦੀ ਧਰਤੀ ਆ ਮੇਰੇ ਮਿੱਤਰੋ, ਜੱਸੀ ਬਾਈ ਆ, ਸੋਹੀਆਂ ਵਾਲੇ ਦਾ ਮੇਲਾ ਚੱਲਦਾ ਹੈ। ਆਓ ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ ਤੇ ਸਿੰਘ ਸਰਦਾਰ ਗੱਭਰੂ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਅੰਦਰ ਜੋੜਦਾ ਹੋਇਆ। ਇਧਰ ਗੋਲਡੀ ਬਾਈ ਸਾਹਨੇ ਵਾਲੀ ਆ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ। ਸਮੁੱਚੀ ਪ੍ਰਬੰਧਕ ਕਮੇਟੀ ਵਧਾਈ ਦੀ ਪਾਤਰ ਹੈ। ਮਨਜੀਤ ਸਿੰਘ ਜਵੈਲਰ, ਪਰਮਿੰਦਰ ਸਿੰਘ ਭੱਗੋ, ਪ੍ਰਗਟ ਸਿੰਘ ਗੈਵੀ, ਸੁਖਦੇਵ ਸਿੰਘ ਬਿਰਦਰੋ, ਦੀਦਾਰ ਸਿੰਘ ਭੰਮ, ਗੁਰਵਿੰਦਰ ਸਿੰਘ ਲਾਏ, ਲਾਡੀ ਖਹਿਰਾ, ਹਰਪ੍ਰੀਤ ਸਿੰਘ ਢੀਂਡਸਾ, ਰਾਜਵੀਰ ਸਿੰਘ ਸੰਧੂ, ਗੋਬਿੰਦ ਸਿੰਘ ਜਿੰਦੂ, ਅਮਰਜੀਤ ਸਿੰਘ ਲੋਟੇ, ਸ਼ੇਰ ਸਿੰਘ ਬਲਕੋ ਤੇ ਲਖਵੀਰ ਸਿੰਘ ਹੀਰਾ।
ਸਾਡੇ ਵੀਰ ਗੋਲਡੀ ਮਨਪੂ ਜੀ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਉਧਰੋਂ ਸਾਡੇ ਸਤਿਕਾਰਯੋਗ ਢੀਂਡਸਾ ਮੈਡੀਕਲ ਟੀਮ ਦਾ ਤਹਿ ਦਿਲੋਂ ਧੰਨਵਾਦ, ਹਰਪ੍ਰੀਤ ਢੀਂਡਸਾ ਜੀ, ਰਣਜੀਤ ਕੁੱਕੂ ਰੂਪਜੈਕ ਨਾਭੇ ਵਾਲੇ, ਐਡਵੋਕੇਟ ਅਵਤਾਰ ਜੀ।
ਆ
ਆਹ ਸਾਹਮਣੇ ਕਹਿੰਦੇ ਜੱਜ ਮੇਰੇ ਵੀਰੋ।
ਲੈ ਵੀ ਪਠਾਲੇ ਵਾਲਿਆ, 500 ਰੁਪਏ ਦੀ ਕਬੱਡੀ ਹੈ ਜਰਦੀ। ਸੰਜੇ ਧੀਰੋ ਮਾਜਰੇ ਵਾਲਾ ਭਰਾ ਸਾਡਾ ਤੇ ਨਾਲ ਰਾਜਵੀਰ ਧੀਰੋ ਮਾਜਰੇ ਵੱਲੋਂ ਆ ਕਬੱਡੀ 500 ਦੀ ਹੈ। ਲੈ ਵੀ ਜੱਜ 500 ਮੇਰੇ ਕੋਲੋਂ ਲੈ ਲਈ, ਧੀਰੋ ਮਾਜਰੇ ਵਾਲੇ ਸੰਜੇ ਪੁੱਜਿਆ ਸਾਡਾ ਵੀਰ, ਆਹ ਕਬੱਡੀ 500 ਦੀ ਹੈ। ਲੈ ਵੀ ਪਠਾਲੇ ਵਾਲਿਆ, ਸ਼ੇਰ ਗਾੜੀ ਅਗਲੀ ਕਬੱਡੀ ਪੈ ਗਈ।
ਲਓ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਵਿੱਚ ਆ। ਨੌਜਵਾਨ ਕਹਿੰਦੇ ਪਾਣੀ ਵਾਧਾ ਹੈ। ਆਓ ਉਧਰ ਕਹਿੰਦੇ ਐਕਸਰਾ ਵਾਲੀ ਮਸ਼ੀਨ ਮਿੱਤਰੋ, ਦਵਰਜੀ ਵਾਲਾ ਦੀਪ ਵੀ ਭਰੀਆਂ ਤਾੜੀਆਂ ਵੱਜਣਗੀਆਂ, ਪਰ ਇੱਧਰ ਵੀ ਦੇਖਦਾ ਆ। ਬੱਲੇ ਬੱਲੇ, ਕਬੱਡੀ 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 ਤੇ ਨੰਬਰ ਰੇਡਰ ਦੇ ਵਾਸਤੇ ਜੁੜ ਗਿਆ ਹੈ। ਦੀਪ ਵੀ।
ਤੇ ਮੁਕਾਬਲਾ ਬਿੱਲਾ ਕਹਿੰਦੇ ਢੋਡਿਆਂ ਵਾਲਾ ਵਾਖੇੜ ਕਬੱਡੀ ਦਾ ਜ਼ਾਲਮ ਜਾਫੀ ਹੈ। ਹੁਣ ਵੇਖਾਂਗੇ ਮੁਕਾਬਲਾ ਕਿੱਦਾਂ ਦਾ, ਕਿੱਦਾਂ ਦਾ। ਪਾਲੇ ਦੀ ਕੌ, ਪਾਲੇ ਦੀ ਕੌਡੀ ਦਾ ਵਾਰਸ ਹੈ। ਇਹਦੇ ਪਾਲਾ ਮਾਰ ਕਰਦਾ ਉਹ ਸੰਧੂਆ ਸ਼ੇਰ ਕਹਾਣੀ ਪਰ
ਇਹ ਆ ਬੂਟਾ ਨਦਾਣੇ ਪਿੰਡ ਵਾਲਾ ਜਿਹਨੇ ਕੋਸ਼ਿਸ਼ ਕੀਤੀ ਹੈ ਮੇਰੇ ਮਿੱਤਰੋ। ਇਸ ਸਮੇਂ ਨੰਬਰ ਗੁਰਦਾਸਪੁਰ, ਨਾਨਕਸਰ ਗੁਰਦਾਸਪੁਰ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਆ ਜਿਹੜਾ ਬਕਲਾਣਾ ਪਿੰਡ ਹੈ, ਇਹਦਾ ਨੀਟੂ ਨਾਂ ਮੇਰੇ ਵੀਰੋ, ਇਹ ਹੈ ਨੀਟੂ ਬਕਲਾਣੇ ਦੀ ਧਰਤੀ ਦਾ। ਸਮੇਂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ 'ਚ ਵਧਿਆ ਹੋਇਆ ਹੈ। ਬਾਹੂ ਔਲਖ ਮੇਰੇ ਵੀਰੋ, ਵਿਸ਼ੇਸ਼ ਤੌਰ ਤੇ ਅਮਰਤ ਔਲਖਾਂ ਵਾਲੇ ਚਾਚਾ ਜੀ ਵਿਸ਼ੇਸ਼ ਤੌਰ ਤੇ ਟੀਮ ਲੈ ਕੇ ਪੁੱਜੇ ਹੋਏ ਆ। ਆਓ ਉਹਨਾਂ ਦੀ ਟੀਮ ਦਾ ਚੋਬਰ ਇਸ ਸਮੇਂ ਕੋਸ਼ਿਸ਼ ਕਰਦਾ ਹੈ ਔਰ ਨੰਬਰ ਇਸ ਸਮੇਂ ਨੀਟੂ ਬਕਲਾਣੇ ਵਾਲਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ ਹੈ। ਇਹ ਟੀਮ ਦੇ ਮੇਨ ਸਪਾਂਸਰ ਬੰਤ ਸਿੰਘ ਜੀ ਨਿੱਜਰ, ਜਿੰਦਰ ਬੁੱਟਰ, ਦਲਜੀਤ ਸਹੋਤਾ, ਮੇਜਰ ਨੱਤ, ਸਤਨਾਮ ਸਰਾਏ, ਬਿੱਲਾ ਰੰਧਾਵਾ, ਕਰਮਜੀਤ ਸੋਨਰ, ਜਵਾਰਾ ਸੰਘਾ, ਸੀਸਾ ਸੰਘਾ, ਸ਼ੀਰਾ ਸ਼ੰਮੀਪੁਰੀਆ ਮੇਰੇ ਵੀਰੋ, ਜੋ ਕਿ ਪ੍ਰਧਾਨ ਨੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ, ਤਾਰੀ ਯੂਕੇ ਔਰ ਸਹੋਤਾ ਯੂਕੇ, ਬਿੰਦਰ ਬਾਈ ਬਿੰਦਰ ਗੜੀ ਬਖਸ਼ਾ, ਬਹੁਤ ਬਹੁਤ ਧੰਨਵਾਦ। ਸਾਹਮਣੇ ਔਰ ਲੱਡੂ ਆ ਗਿਆ ਦਗਾਲ ਦੀ ਧਰਤੀ ਦਾ ਸੰਧੂਆ।
ਇਹ ਦਗਾਲ ਵਾਲਾ ਲੱਡੂ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਸਨੀ ਯੂਕੇ ਦੀ ਟੀਮ ਇੱਕ ਪਾਸੇ ਖੇਡਦੀ ਹੈ ਤੇ ਦੂਜੇ ਪਾਸੇ ਗੁਰਦਾਸਪੁਰ ਲਾਇਨਜ਼ ਕੇਵਲ ਪ੍ਰਤਾਪ ਸੋਨੀ, ਕੇਵਲ ਰੰਧਾਵੇ ਹੋਰਾਂ ਦੀ ਟੀਮ ਤੇ ਸਾਡਾ ਸੋਢੀ ਧੂਤੀ ਯੂਕੇ ਉਹਨਾਂ ਦੀ ਟੀਮ ਹੈ। ਨੰਬਰ ਜਿਹੜਾ ਲੱਡੂ ਦਗਾਲ ਵਾਲਾ ਆਪਣੀ ਟੀਮ ਲਈ ਜੋੜ ਗਿਆ ਹੈ। ਚਲੋ ਗੱਭਰੂਆ ਪਾ ਕਬੱਡੀ, ਗੋਲਡੀ ਕਹਿੰਦੇ ਕਬੱਡੀ ਪਾਉਣ ਦੇ ਲਈ ਗੁਰਦਾਸਪੁਰੀਆ ਤੁਹਾਡੇ ਸਾਹਮਣੇ ਕਬੱਡੀ ਪਾਉਣ ਦੇ ਲਈ। ਔਰ ਬਿੱਕਾ ਕਹਿੰਦੇ ਗੁਰਦਾਸਪੁਰੀਆ ਅੱਗੇ ਵੱਲ ਵਧਦਾ ਹੋਇਆ, ਪਰ ਦੂਜੇ ਪਾਸੇ ਚਾਰਾਂ ਦੇ ਵਿੱਚੋਂ ਮੁਕਾਬਲਾ ਕਹਿੰਦੇ ਸੇਵਕ ਹੈ। ਵਾਕਈ ਕਬੱਡੀ ਦਾ ਜ਼ਾਲਮ ਜਾਫੀ ਸਾਧੂ, ਜੱਫੀਆਂ ਪੈਂਦੀਆਂ ਹੋਈਆਂ ਅੱਧੇ ਦੂਰ ਦੇ ਸਮਾਂ ਬੀਤਦਾ ਖੜਕਾ ਦੜਕਾ ਕਬੱਡੀ ਦਾ। ਨੰਬਰ ਜਿਹੜਾ ਗੁਰਦਾਸਪੁਰ ਲਾਇਨ ਦੀ ਟੀਮ ਗੌਰਵ ਚੀਮਾ ਲੈ ਕੇ ਪੁੱਜਿਆ।
ਨਾਭਾ ਕਬੱਡੀ ਕੱਪ ਦੇ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚਣ ਤੇ ਪੰਜਾਬ ਦੇ ਕੈਬਨਿਟ ਮੰਤਰੀ
ਮੁਕਾਬਲਾ ਸਖਤ ਤੇ ਨੰਬਰ ਜਿਹੜਾ ਆ ਰੇਡਰ ਦੇ ਕਬਜ਼ੇ ਦੇ ਵਿੱਚ ਆ। ਚੱਲ ਗੱਭਰੂਆ।
ਸੰਧੂ ਸਾਹਿਬ, ਦਿਓ ਮੈਨੂੰ ਵੀ ਅੱਧਾ ਕੁ ਮਿੰਟ ਸੰਧੂ ਸਾਹਿਬ। ਗੁਰਜਿੰਦਰ ਸਿੰਘ ਪੱਪੀ ਜੀ, ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਦੇ, ਗ੍ਰਾਮ ਪੰਚਾਇਤ ਪਿੰਡ ਬਿਰਦਨੋਂ, ਜਿਨ੍ਹਾਂ ਨੇ ਕਲੱਬ ਦੀ 5100 ਰੁਪਏ ਦੇ ਕੇ ਮਾਲੀ ਮਦਦ ਕੀਤੀ ਹੈ ਜੀ। ਗੁਰਜਿੰਦਰ ਸਿੰਘ ਪੱਪੀ ਜੀ, ਹਰਦੀਪ ਸਿੰਘ ਸਾਬਕਾ ਸਰਪੰਚ, ਕੇਸਰ ਸਿੰਘ ਪੰਚਾਇਤ ਮੈਂਬਰ, ਗੁਰਪ੍ਰੀਤ ਸਿੰਘ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪਿੰਡ ਬਿਰਦਨੋਂ ਤੋਂ ਮਾਲੀ ਮਦਦ 5100 ਰੁਪਏ ਦੀ ਇਹਨਾਂ ਨੇ ਕੀਤੀ ਆ, ਅਸੀਂ ਬਹੁਤ ਧੰਨਵਾਦੀ ਹਾਂ ਜੀ।
ਲਓ ਨੀਟੂ ਆ ਬਕਲਾਣੇ ਦੀ ਧਰਤੀ ਦਾ ਸਮੇਂ ਕਬੱਡੀ ਪਾਉਣ ਲਈ ਵਧਿਆ। ਜੀਵਨ ਸਰਪੰਚ ਜੀ ਹਰਿਆਣੇ ਵਾਲੇ, ਸੋਨੀ ਢਿੱਲੋਂ ਦਾ ਵੱਡਾ ਰੋਲ। ਉਧਰ ਹਰਸ ਸੰਧੂ ਕਿੰਗਜ਼ ਵਿਊ ਇੰਟਰਨੈਸ਼ਨਲ ਸਕੂਲ ਵਾਲੇ ਵਿਸ਼ੇਸ਼ ਤੌਰ ਤੇ ਆਇਆ, ਧੰਨਵਾਦ। ਆਓ ਸਾਹਮਣੇ ਦੇਖੋ, ਲੱਗਦਾ ਹੋਇਆ ਜੱਫਾ, ਹੁੰਦੀ ਹੋਈ ਬੱਲੇ ਬੱਲੇ। ਇਹ ਆ ਕਿਤੇ ਗੋਲਡੀ ਸਾਡੇ ਵਾਲੀ ਦੀ ਟੀਮ।
ਸੰਨੀ ਸ਼ੀਰੇ ਦੀ ਟੀਮ ਮੇਰੇ ਵੀਰੋ।
ਆਓ ਕਹਿੰਦੇ ਰਾਜਸਥਾਨ ਵਾਲਾ ਮਾਂ ਖੇਡ ਕਬੱਡੀ ਦਾ ਵੱਡਾ ਮੱਲ ਤੁਹਾਡੇ ਸਾਹਮਣੇ ਜੱਫਾ ਲਾ ਕੇ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਘੁੱਦਾ। ਕਹਿੰਦੇ ਚੌਂਤਲੇ ਦੀ ਧਰਤੀ ਦਾ ਗੁਰਦਾਸਪੁਰੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਆਓ ਅੰਦਾਣੇ ਵਾਲੇ ਬੂਟਿਆ ਪਰਲੇ ਪਾਸੇ ਪਿੰਡਿਆ ਓਏ, ਉਹਨਾਂ ਨੇ ਤੁਹਾਡਾ ਭਾਈ ਦੱਬ ਲਿਆ। ਉਹ ਸੇਵਕਾ ਪਰਲੇ ਨੇ ਤੁਹਾਡਾ ਭਾਈ ਦੱਬ ਲਿਆ, ਜੱਫਾ ਲਾਉਣਾ ਪੈਣਾ। ਪੈ ਗਈ ਕਬੱਡੀ, ਵੇਖਾਂਗੇ ਖੜਕਾ ਦੜਕਾ। ਇੱਕ ਪਾਸੇ ਅੰਦਾਣੇ ਵਾਲਾ ਬੂਟਾ ਤੇ ਦੂਜੇ ਪਾਸੇ ਗੁਰਦਾਸਪੁਰੀਆ ਘੁੱਦਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਨਾਭੇ ਦੀ ਧਰਤੀ ਹੈ, ਉਹ ਦੁਨੀਆ ਨੱਚ ਪਈ। ਫੇਰ ਕਹਿੰਦੇ ਨੇ ਸੰਧੂ ਹੋਰੀਂ ਧੱਕੇ ਨਾਲ ਜੱਫੇ ਲਵਾ ਦਿੰਦੇ ਆ। ਅੱਜ ਠਾਠਾਂ ਮਾਰਦਾ ਇਕੱਠ ਹੈ ਤੇ ਲੱਖਾਂ ਰੁਪਇਆ ਖਰਚਿਆ ਜਾ ਰਿਹਾ। ਉਹ ਗੱਡੀਆਂ ਦੇ ਗੇਅਰ ਅੜ ਗਏ ਅੱਧੇ ਥੋੜੀ ਦੂਰ ਦੇ ਸਮਾਂ ਬੀਤਦਾ ਹੋਇਆ। ਆਏ ਬੂਟਾ ਨਦਾਣੇ ਵਾਲਾ ਕਹਿੰਦੇ ਜਲਾਲਪੁਰੀਆ ਪਾਲਾ ਮਾਣ ਕਰਦਾ। ਉਹ ਮੇਰੇ ਵੀਰੋ, ਜਲਾਲਪੁਰੀਆ ਪਾਲਾ ਮਾਣ ਕਰਦਾ। ਖੇਡ ਕਹਾਣੀ ਆ ਇਹ ਨਹੀਂ ਲੱਭਦਾ, ਨੰਬਰ ਰੇਡਰ ਦਾ। ਚਲੋ ਇਹ ਗੱਭਰੂਆ ਪਾਕ ਬੜੀ ਸੁੱਖੀ ਫੇਰ ਚੱਲਿਆ।
ਪ੍ਰਿੰਸ ਸੈਣੀ ਜੀ ਆਪਣਾ ਸਨਮਾਨ ਲੈਣ ਜੀ ਤੇ ਨਾਲ ਆਪਣੇ ਰੰਧਾਵਾ ਸਾਹਿਬ, ਉਹ ਵੀ ਆਪਣਾ ਸਨਮਾਨ ਲੈਣਗੇ ਜੀ ਰੰਧਾਵਾ ਸਾਹਿਬ। ਤੇ ਸਰਪ੍ਰਸਤ ਹੈ ਸਾਡੇ ਸਰਦਾਰ ਹਰਦੀਪ ਸਿੰਘ ਜੀ ਬੁੱਟਰ ਸਾਹਿਬ, ਐਮਡੀ ਖੁਸ਼ੀ ਰਾਈਸ ਮਿਲ ਗਰੁੱਪ, ਉਹ ਵੀ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜਿਆ, ਬਹੁਤ ਬਹੁਤ ਧੰਨਵਾਦ ਜੀ।
ਹੈਲੋ।
ਦੇ ਨਾਲ ਲਖਵਿੰਦਰ ਸਿੰਘ ਜੀ ਸਰਾਓ ਕਲੱਬ ਪ੍ਰਧਾਨ ਜੀ।
ਲਾਡੀ ਖਹਿਰਾ, ਹੈਲੋ, ਲਾਡੀ ਖਹਿਰਾ ਭਰਾ ਹੈ ਸਾਡਾ। ਲਾਡੀ ਖਹਿਰੇ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਇੱਕ ਮਿੰਟ ਲਈ ਆ ਕੇ ਮਿਲ ਕੇ ਜਾਵੇ। ਲਾਡੀ ਖਹਿਰਾ ਤੋਂ ਸੋਨੂ ਢਿੱਲੋਂ ਲਗਾਤਾਰ ਲਾਈਵ ਜੁੜੇ, ਸੋਨੂ ਢਿੱਲੋਂ ਦਾ ਵੀ ਧੰਨਵਾਦ।
ਤੇ ਜਿਹੜਾ ਮੁਕਾਬਲਾ ਸਮਾਪਤ ਹੋ ਗਿਆ, ਹਰਿਆਣੇ ਦੀ ਰਜਿੰਦਰ ਕੌਰ ਦੀ ਟੀਮ ਦੇ 20.5 ਨੰਬਰ ਹੈ, ਸਤੌਜ ਦੇ ਜਿਹੜੇ 18 ਨੰਬਰ ਹੈ। ਹਰਿਆਣੇ ਦੀ ਟੀਮ ਇਹ ਮੁਕਾਬਲੇ ਦੀ ਜੇਤੂ ਰਹੀ ਹੈ। ਲੈ ਵੀ ਚੀਜ਼ਾਂ ਵਾਲਿਆ ਗੌਰਵਾ ਆ ਜਾ ਲੈ ਕੇ, ਗਗਨ ਸੂਏ ਵਾਲੀਏ ਆ ਜਾ ਟੀਮ ਲੈ ਕੇ।
ਅਦਰ ਸਾਡੇ ਗੋਬਿੰਦ ਸਿੰਘ ਜੰਡੂ ਸਾਹਿਬ, ਦੀਦਾਰ ਭੰਮ ਜੀ, ਉਹਨਾਂ ਦੀ ਯਾਰਾਂ ਦੋਸਤਾਂ ਦੀ ਦੁਨੀਆ ਦੇ ਵਿੱਚੋਂ ਭੋਲਾ ਨਾਭਾ, ਲੱਖੀ ਪੰਜਾਬ ਪੁਲਿਸ ਤੇ ਫੌਜੀ ਕੋਟ ਵਾਲਾ ਭਰਾ ਸਾਡੇ।
ਗਗਨ, ਪਹਿਲਾਂ ਵੀ ਟੀਮ ਤੁਹਾਡੀ ਨੇ ਉਹ ਆ ਗਏ।
ਹੈਲੋ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਧੀਰ ਧਰਮਿੰਦਰ ਸਿੰਘ ਜੀ ਭੋਜੋ ਮਾਜਰੀ, ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਪਹੁੰਚੇ ਨੇ, ਜੀ ਆਇਆਂ ਜੀ। ਤੇ ਨਾਲ ਸਾਡੇ ਹਰਦੀਪ ਸਿੰਘ ਜੀ ਪ੍ਰਧਾਨ ਨਿਜ਼ਾਮਪੁਰ ਤੇ ਜੱਜ ਬਾਹੁਦੀਆਂ।
ਹੁਣ ਰਿਆਜ਼ ਕਮਾਈ ਵਾਲੇ ਵਿਸ਼ੇਸ਼ ਤੌਰ ਤੇ ਅੱਜ ਦੇ ਕੱਪ ਲਈ 75,000 ਦਾ ਰੋਲ ਹੈ। ਔਰ ਕਾਲਾ ਖੋਖ ਵਾਲਾ ਪ੍ਰੀਤਮ ਸਿੰਘ ਜੀ ਪੈਲਵਾਨ ਸੰਧੂ ਵਾਲੇ, ਸੁਲਤਾਨ ਦੇ ਫਾਦਰ ਸਾਹਿਬ ਨਾਲ ਪੱਪੂ ਭਲਵਾਨ ਜੀ ਚਾਰ ਵਾਲੇ ਔਰ ਵਿਸ਼ੇਸ਼ ਤੌਰ ਤੇ ਪੁੱਜੇ।